ਪਾਸਟਰ ਬਜਿੰਦਰ ਨੂੰ ਬਲਾਤਕਾਰ ਕੇਸ ਦੇ ਵਿੱਚ ਸਜ਼ਾ ਕਰਾਉਣ ਵਾਲੀ ਮਹਿਲਾ ਦੇ ਪਤੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤਾਂ ਮਹਿਲਾ ਨੇ ਬਲੌਂਗੀ ਥਾਣੇ ਦੇ ਬਾਹਰ ਹੰਗਾਮਾ ਕਰ ਦਿੱਤਾ। ਦਰਅਸਲ ਪਤੀ ਦੇ ਉੱਤੇ ਝੂਠੇ ਕੇਸ ਦੇ ਵਿੱਚ ਫਸਾਉਣ ਦੇ ਇਲਜ਼ਾਮ ਨੇ। ਇਸ ਤੋਂ ਪਹਿਲਾਂ ਪੀੜਤਾ ਦੇ ਪਤੀ ਰੌਕੀ ਦੇ ਉੱਤੇ ਬਲਾਤਕਾਰ ਦਾ ਝੂਠਾ ਪਰਚਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਹਿਮਾਚਲ ਪੁਲਿਸ ਨੇ ਜਾਂਚ ਦੇ ਦੌਰਾਨ ਝੂਠੀ ਐਫ ਆਈ ਆਰ ਦਰਜ ਕੀਤੀ। ਉਸ ਸਮੇਂ ਵੀ ਪੀੜਤ ਨੇ ਪਾਸਟਰ ਬਜਿੰਦਰ ਉੱਤੇ ਜੇਲ੍ਹ ਦੇ ਵਿੱਚ ਸਾਜ਼ਿਸ਼ ਦੇ ਤਹਿਤ ਇਹ ਸਭ ਕੁਝ ਰਚਣ ਦੇ ਇਲਜ਼ਾਮ ਲਗਾਏ ਨੇ। ਪਾਸਟਰ ਬਜਿੰਦਰ ਨੂੰ ਸਜ਼ਾ ਦਿਵਾਉਣ ਵਾਲੀ ਪੀੜਤ ਮਹਿਲਾ ਦੇ ਪਤੀ ਦੀ ਗ੍ਰਿਫਤਾਰੀ ਤੋਂ ਲੋਕ ਵੀ ਭੜਕ ਉੱਠੇ ਨੇ ਤਾਂ ਮੋਹਾਲੀ ਚੰਡੀਗੜ੍ਹ ਹਾਈਵੇ ਜਾਮ ਕੀਤਾ ਗਿਆ। ਪੁਲਿਸ ਦੇ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ ਗਈ।
ਮੇਰੇ ਬੰਦੇ ਨੂੰ ਨਜਾਇਜ਼ ਫਸਾਇਆ, ਪੰਜ ਪੰਜ ਪਰਚੇ ਪਹਿਲਾਂ ਰੇਪ ਦੇ, ਰੇਪ ਦੇ। ਹਾਏ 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 ਹਾਏ, ਕੁਛ ਨਹੀਂ ਹੋਇਆ। ਪਹਿਲਾਂ ਰੋਡ ਤੇ ਖੜੇ ਬੰਦੇ ਦੇ ਪਿੱਛੇ ਪੁਲਿਸ ਲੱਗ ਜਾਂਦੀ ਹੈ। ਪੁਲਿਸ ਦਾ ਕੀ ਕੰਮ ਹੈ? ਪਹਿਲਾਂ ਥਾਣੇ ਜਾ ਕੇ ਨੋਟ ਕਰਾਉਣਾ, ਫਿਰ ਉਹ ਬੰਦੇ ਦੀ ਵੈਰੀਫਿਕੇਸ਼ਨ ਕਰਨੀ। ਪੁਲਿਸ ਦਾ ਇਹ ਕੰਮ ਹੈ। ਅਸੀਂ ਕਦੀ ਜ਼ਿੰਦਗੀ 'ਚ ਲੁਧਿਆਣੇ ਨਹੀਂ ਗਏ, ਪਰਚਾ ਕਿੱਥੋਂ ਦਰਜ ਹੋ ਗਿਆ? ਅਸੀਂ ਲੁਧਿਆਣੇ ਦੇ ਕਿਸੇ ਨੂੰ ਜਾਣਦੇ ਨਹੀਂ।
ਪਰਚਾ ਕਿਸ ਵੱਲੋਂ ਦਰਜ ਹੋਇਆ?
ਸਾਨੂੰ ਪਤਾ ਹੀ ਨਹੀਂ, ਸਾਨੂੰ ਪਤਾ ਹੀ ਨਹੀਂ। ਸਾਨੂੰ ਅਸੀਂ ਮੈਨੂੰ ਪਹਿਲਾਂ ਫੋਨ ਕੀਤਾ, ਦੋ ਮਿੰਟ ਬਾਅਦ ਦੋ ਮਿੰਟ ਬਾਅਦ ਕਹਿੰਦੇ ਅਸੀਂ ਤਾਂ ਰਵਾਨਗੀ ਪਾਤੀ। ਉਹ ਤੁਸੀਂ ਕਿੱਦਾਂ ਰਵਾਨਗੀ ਪਾਤੀ ਜਦ ਫੈਮਿਲੀ ਮੈਂਬਰ ਨਹੀਂ ਆਇਆ? ਜੇ ਮੇਰੇ ਬੰਦੇ ਨੂੰ ਕੁਝ ਹੋ ਗਿਆ, ਜੇ ਮੈਨੂੰ ਕੁਝ ਹੋ ਗਿਆ, ਬਲੌਂਗੀ ਥਾਣਾ ਜ਼ਿੰਮੇਦਾਰ ਹੋਏਗਾ, ਬਲੌਂਗੀ ਐਸਐਚਓ ਜ਼ਿੰਮੇਦਾਰ ਹੋਏਗਾ। ਸਾਨੂੰ ਕਿਸੇ ਚੀਜ਼ ਦਾ ਨਹੀਂ ਪਤਾ ਸੀ। ਸਾਨੂੰ ਬਲੌਂਗੀ ਐਸਐਚਓ ਚਾਰ ਦਿਨ ਤੋਂ, ਪੰਜ ਦਿਨ ਤੋਂ ਲਗਾਤਾਰ ਧਮਕੀਆਂ ਦੇ ਰਿਹਾ ਸੀ ਕਿ ਤੁਸੀਂ ਕਲੋਨੀ ਦੇ ਕੰਮ ਨਾ ਕਰਾ ਰੋਕੀ, ਮੈਂ ਤੈਨੂੰ ਅਰੈਸਟ ਕਰਾ ਦੂੰਗਾ, ਮੈਂ ਤੇਰੇ ਤੇ ਪੋਕਸੋ ਐਕਟ ਲਾ ਦੂੰਗਾ। ਮੈਨੂੰ ਫੋਨ ਕਰਕੇ ਮੈਂ ਐਸਐਚਓ ਨੂੰ ਕਮੈਂਟ ਕੀਤਾ, ਐਸਐਚਓ ਰਿਸ਼ਵਤ ਖਾਂਦਾ, ਐਸਐਚਓ ਨੇ ਮੈਨੂੰ ਡਰਾਇਆ, ਮੈਂ ਤੇਰੇ ਤੇ ਪਰਚਾ ਦਰਜ ਕਰ ਦੂੰਗਾ, ਮੈਂ ਤੇਰੇ ਤੇ ਪਰਚਾ ਦਰਜ ਕਰ ਦੂੰਗਾ। ਮੈਂ ਐਸਐਸਪੀ ਨੂੰ ਮਿਲ ਕੇ ਆਈ ਅੱਜ, ਅੱਜ ਮੈਂ ਐਸਐਸਪੀ ਨੂੰ ਮਿਲ ਕੇ ਆਈ ਔਰ ਅੱਜ ਇਹਨਾਂ ਨੇ ਮੇਰਾ ਬੰਦਾ ਚੁਕਾਤਾ ਹੈ, ਔਰ ਅੱਜ ਇਹਨਾਂ ਨੇ ਮੇਰਾ ਬੰਦਾ ਚੁਕਾਤਾ ਹੈ। ਹਾਏ ਹਾਏ ਲਾਂਗੀ ਪੁਲਿਸ, ਹਾਏ ਹਾਏ।
ਪਾਸਟਰ ਬਜਿੰਦਰ ਨੂੰ ਬਲਾਤਕਾਰ ਕੇਸ ਦੇ ਵਿੱਚ ਸਜ਼ਾ ਕਰਾਉਣ ਵਾਲੀ ਮਹਿਲਾ ਦੇ ਪਤੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤਾਂ ਮਹਿਲਾ ਨੇ ਬਲੌਂਗੀ ਥਾਣੇ ਦੇ ਬਾਹਰ ਹੰਗਾਮਾ ਕਰ ਦਿੱਤਾ। ਦਰਅਸਲ ਪਤੀ ਦੇ ਉੱਤੇ ਝੂਠੇ ਕੇਸ ਦੇ ਵਿੱਚ ਫਸਾਉਣ ਦੇ ਇਲਜ਼ਾਮ ਨੇ। ਇਸ ਤੋਂ ਪਹਿਲਾਂ ਪੀੜਤਾ ਦੇ ਪਤੀ ਰੌਕੀ ਦੇ ਉੱਤੇ ਬਲਾਤਕਾਰ ਦਾ ਝੂਠਾ ਪਰਚਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਹਿਮਾਚਲ ਪੁਲਿਸ ਨੇ ਜਾਂਚ ਦੇ ਦੌਰਾਨ ਝੂਠੀ ਐਫ ਆਈ ਆਰ ਦਰਜ ਕੀਤੀ। ਉਸ ਸਮੇਂ ਵੀ ਪੀੜਤ ਨੇ ਪਾਸਟਰ ਬਜਿੰਦਰ ਉੱਤੇ ਜੇਲ੍ਹ ਦੇ ਵਿੱਚ ਸਾਜ਼ਿਸ਼ ਦੇ ਤਹਿਤ ਇਹ ਸਭ ਕੁਝ ਰਚਣ ਦੇ ਇਲਜ਼ਾਮ ਲਗਾਏ ਨੇ। ਪਾਸਟਰ ਬਜਿੰਦਰ ਨੂੰ ਸਜ਼ਾ ਦਿਵਾਉਣ ਵਾਲੀ ਪੀੜਤ ਮਹਿਲਾ ਦੇ ਪਤੀ ਦੀ ਗ੍ਰਿਫਤਾਰੀ ਤੋਂ ਲੋਕ ਵੀ ਭੜਕ ਉੱਠੇ ਨੇ ਤਾਂ ਮੋਹਾਲੀ ਚੰਡੀਗੜ੍ਹ ਹਾਈਵੇ ਜਾਮ ਕੀਤਾ ਗਿਆ। ਪੁਲਿਸ ਦੇ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ ਗਈ।
ਮੇਰੇ ਬੰਦੇ ਨੂੰ ਨਜਾਇਜ਼ ਫਸਾਇਆ, ਪੰਜ ਪੰਜ ਪਰਚੇ ਪਹਿਲਾਂ ਰੇਪ ਦੇ, ਰੇਪ ਦੇ। ਹਾਏ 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 ਹਾਏ, ਕੁਛ ਨਹੀਂ ਹੋਇਆ। ਪਹਿਲਾਂ ਰੋਡ ਤੇ ਖੜੇ ਬੰਦੇ ਦੇ ਪਿੱਛੇ ਪੁਲਿਸ ਲੱਗ ਜਾਂਦੀ ਹੈ। ਪੁਲਿਸ ਦਾ ਕੀ ਕੰਮ ਹੈ? ਪਹਿਲਾਂ ਥਾਣੇ ਜਾ ਕੇ ਨੋਟ ਕਰਾਉਣਾ, ਫਿਰ ਉਹ ਬੰਦੇ ਦੀ ਵੈਰੀਫਿਕੇਸ਼ਨ ਕਰਨੀ। ਪੁਲਿਸ ਦਾ ਇਹ ਕੰਮ ਹੈ। ਅਸੀਂ ਕਦੀ ਜ਼ਿੰਦਗੀ 'ਚ ਲੁਧਿਆਣੇ ਨਹੀਂ ਗਏ, ਪਰਚਾ ਕਿੱਥੋਂ ਦਰਜ ਹੋ ਗਿਆ? ਅਸੀਂ ਲੁਧਿਆਣੇ ਦੇ ਕਿਸੇ ਨੂੰ ਜਾਣਦੇ ਨਹੀਂ। ਪਰਚਾ ਸਾਨੂੰ ਪਤਾ ਹੀ ਨਹੀਂ, ਸਾਨੂੰ ਪਤਾ ਹੀ ਨਹੀਂ।
ਪਰਚਾ ਕਿਸ ਵੱਲੋਂ ਦਰਜ ਹੋਇਆ?
ਸਾਨੂੰ ਅਸੀਂ ਮੈਨੂੰ ਪਹਿਲਾਂ ਫੋਨ ਕੀਤਾ, ਦੋ ਮਿੰਟ ਬਾਅਦ ਦੋ ਮਿੰਟ ਬਾਅਦ ਕਹਿੰਦੇ ਅਸੀਂ ਤਾਂ ਪ੍ਰਵਾਨਗੀ ਪਾਤੀ। ਉਹ ਤੁਸੀਂ ਕਿੱਦਾਂ ਰਵਾਨਗੀ ਪਾਤੀ ਜਦ ਫੈਮਿਲੀ ਮੈਂਬਰ ਨਹੀਂ ਆਇਆ? ਜੇ ਮੇਰੇ ਬੰਦੇ ਨੂੰ ਕੁਝ ਹੋ ਗਿਆ, ਜੇ ਮੈਨੂੰ ਕੁਝ ਹੋ ਗਿਆ, ਬਲੌਂਗੀ ਥਾਣਾ ਜ਼ਿੰਮੇਦਾਰ ਹੋਏਗਾ, ਬਲੌਂਗੀ ਐਸਐਚਓ ਜ਼ਿੰਮੇਦਾਰ ਹੋਏਗਾ। ਸਾਨੂੰ ਕਿਸੇ ਚੀਜ਼ ਦਾ ਨਹੀਂ ਪਤਾ ਸੀ। ਸਾਨੂੰ ਬਲੌਂਗੀ ਐਸਐਚਓ ਚਾਰ ਦਿਨ ਤੋਂ, ਪੰਜ ਦਿਨ ਤੋਂ ਲਗਾਤਾਰ ਧਮਕੀਆਂ ਦੇ ਰਿਹਾ ਸੀ ਕਿ ਤੁਸੀਂ ਕਲੋਨੀ ਦੇ ਕੰਮ ਨਾ ਕਰਾ ਰੋਕੀ, ਮੈਂ ਤੈਨੂੰ ਅਰੈਸਟ ਕਰਾ ਦੂੰਗਾ, ਮੈਂ ਤੇਰੇ ਤੇ ਪੋਕਸੋ ਐਕਟ ਲਾ ਦੂੰਗਾ। ਮੈਨੂੰ ਫੋਨ ਕਰਕੇ ਮੈਂ ਐਸਐਚਓ ਨੂੰ ਕਮੈਂਟ ਕੀਤਾ, ਐਸਐਚਓ ਰਿਸ਼ਵਤ ਖਾਂਦਾ। ਐਸਐਚਓ ਨੇ ਮੈਨੂੰ ਡਰਾਇਆ, ਮੈਂ ਤੇਰੇ ਤੇ ਪਰਚਾ ਦਰਜ ਕਰ ਦੂੰਗਾ, ਮੈਂ ਤੇਰੇ ਤੇ ਪਰਚਾ ਦਰਜ ਕਰ ਦੂੰਗਾ। ਮੈਂ ਐਸਐਸਪੀ ਨੂੰ ਮਿਲ ਕੇ ਆਈ ਅੱਜ ਅੱਜ ਮੈਂ ਐਸਐਸਪੀ ਨੂੰ ਮਿਲ ਕੇ ਆਈ ਔਰ ਅੱਜ ਇਹਨਾਂ ਨੇ ਮੇਰਾ ਬੰਦਾ ਚੁਕਾਤਾ ਹੈ, ਔਰ ਅੱਜ ਇਹਨਾਂ ਨੇ ਮੇਰਾ ਬੰਦਾ ਚੁਕਾਤਾ ਹੈ। ਲਾਂਗੀ ਪੁਲਿਸ ਹਾਏ ਹਾਏ, ਲਾਂਗੀ ਪੁਲਿਸ ਹਾਏ ਹਾਏ।